Jagat Sewak ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੈਗਾ ਵੀ ਪੰਜਾਬ ਦੇ ਵਿੱਚ ਇਸ ਟਾਈਮ ਜਿਮਨੀ ਚੋਣ ਚੱਲ ਰਹੀ ਹੈਗੀ ਹੈ ਤਰਨਤਾਰਨ ਦੇ ਵਿੱਚ, ਜਿੱਥੇ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਆਪਣੇ ਹਿਸਾਬ ਦੇ ਨਾਲ ਬੜਾ ਜ਼ੋਰ ਲਾਇਆ ਜਾ ਰਿਹਾ। ਪਰ ਦੂਜੇ ਪਾਸੇ ਜੇ ਅਗਰ ਪੰਜਾਬ ਦੇ ਵਿੱਚ ਇੱਕ ਖੇਤਰੀ ਪਾਰਟੀ ਦੀ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਉਹਦੇ ਵਿੱਚ ਵੀ ਦੋ ਗਰੁੱਪ ਜਿਹੜੇ ਵੱਡੇ ਪਹਿਲਾਂ ਬਣ ਕੇ ਉੱਭਰੇ ਸੀ, ਜਿਹਦੇ ਵਿੱਚ ਪੁਨਰ ਸੁਰਜੀਤੀ ਸ਼੍ਰੋਮਣੀ ਅਕਾਲੀ ਦਲ ਹੀ ਬਣਿਆ, ਜਿਹਦੇ ਵਿੱਚ ਸਰਦਾਰ ਮਨਪ੍ਰੀਤ ਸਿੰਘ ਇਯਾਲੀ ਤੇ ਹੋਰ ਵੀ ਬਹੁਤ ਜਿਹੜੇ ਵੱਡੇ ਆਗੂ, ਜਿਵੇਂ ਸਵਰਗੀ ਜਥੇਦਾਰ ਤੋਤਾ ਸਿੰਘ ਦਾ ਪਰਿਵਾਰ ਵੀ ਉਹਨਾਂ ਦੇ ਨਾਲ ਸਪੋਰਟ ਕਰਦਾ ਪਿਆ, ਹੋਰ ਵੀ ਬਹੁਤ ਆਗੂ ਜਿਹੜੇ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਕਰਨ ਵਾਸਤੇ ਕੋਸ਼ਿਸ਼ ਕਰ ਰਹੇ ਹੈਗੇ ਆ। ਤੇ ਅੱਜ ਵਿਸ਼ੇਸ਼ ਤੌਰ ਤੇ ਰੋਡੇ ਪਿੰਡ ਪਹੁੰਚੇ, ਜਿੱਥੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦੇ ਵੱਡੇ ਭਰਾਤਾ ਕੈਪਟਨ ਹਰਚਰਨ ਸਿੰਘ ਰੋਡੇ, ਜੋ ਕਿ ਸਵਰਗ ਸਿਧਾਰ ਗਏ ਸਨ, ਉਹਨਾਂ ਦਾ ਅਫਸੋਸ ਕਰਨ ਵਾਸਤੇ ਵਿਸ਼ੇਸ਼ ਤੌਰ ਤੇ ਸਰਦਾਰ ਮਨਪ੍ਰੀਤ ਸਿੰਘ ਇਯਾਲੀ ਜੀ, ਉਹਨਾਂ ਦੇ ਨਾਲ ਸਰਦਾਰ ਮੱਖਣ ਸਿੰਘ, ਬਲਜਿੰਦਰ ਸਿੰਘ ਮੱਖਣ ਬਰਾੜ, ਉਹ ਵੀ ਪਹੁੰਚੇ ਆ। ਤੇ ਇਸ ਟਾਈਮ ਸਰਦਾਰ ਗੁਰਜੰਟ ਸਿੰਘ ਭੁੱਟੋ ਦੇ ਗ੍ਰਹਿ ਵਿਖੇ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਤਸਵੀਰਾਂ ਵਿੱਚ ਵੇਖ ਰਹੇ ਆ ਜਿਹੜੇ ਉਹਨਾਂ ਦੇ ਸਹਿਯੋਗੀ ਸਾਥੀ ਹੈਗੇ ਇੱਥੇ ਪਹੁੰਚੇ ਹੋਏ ਆ। ਤੇ ਸਭ ਤੋਂ ਪਹਿਲਾਂ ਮੈਂ ਸਰਦਾਰ ਮਨਪ੍ਰੀਤ ਸਿੰਘ ਇਯਾਲੀ ਨਾਲ ਗੱਲਬਾਤ ਕਰੂੰਗਾ, ਪੁੱਛਾਂਗਾ ਕਰੂੰਗਾ। ਇਯਾਲੀ ਸਾਹਿਬ, ਤੁਸੀਂ ਵਿਸ਼ੇਸ਼ ਤੌਰ ਤੇ ਰੋਡੇ ਪਹੁੰਚੇ, ਅੱਜ ਭੁੱਟੋ ਸਾਹਿਬ ਦੇ ਘਰ ਵੀ ਪਹੁੰਚੇ ਆ ਵੀ ਤਰਨਤਾਰਨ ਦੀ ਜਿਮਨੀ ਚੋਣ ਨੂੰ ਲੈ ਕੇ ਬੜਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ। ਦੂਜੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਵੀ, ਉਹਨਾਂ ਵੱਲੋਂ ਬੜਾ ਵੱਡਾ ਦਾਅਵਾ ਕੀਤਾ ਜਾ ਰਿਹਾ ਵੀ ਉਹਨਾਂ ਵੱਲੋਂ ਧਰਮੀ ਫੌਜੀ ਦੀ ਪਤਨੀ ਨੂੰ ਚੋਣ ਲੜਾਈ ਜਾ ਰਹੀ। ਦੂਜੇ ਪਾਸੇ ਜਿਹੜਾ ਸੰਦੀਪ ਸਿੰਘ ਦਾ ਭਾਈ ਹੈਗਾ ਮਨਦੀਪ ਸਿੰਘ, ਜਿਹਨੇ ਸੂਰੀ ਮਾਰਿਆ ਸੀ, ਉਹਨਾਂ ਨੂੰ ਚੋਣ ਲੜਾਈ ਜਾ ਰਹੀ ਹੈਗੀ, ਜਿੱਥੇ ਇਸ ਟਾਈਮ ਇਹ ਲੱਗਦਾ ਵੀ ਤੁਹਾਡਾ ਵੀ ਜਿਹੜਾ ਵੱਡਾ ਏਕਾ ਵਾਰਸ ਪੰਜਾਬ ਵਾਲੇ ਆ ਜਾਂ ਹੋਰ ਵੀ ਕਈ ਗਰੁੱਪ ਆ ਜਿਹੜੇ ਤੁਹਾਡੀ ਸਪੋਰਟ ਕਰ ਰਹੇ ਹੈਗੇ ਆ। ਤੁਸੀਂ ਚੋਣ ਨੂੰ ਲੈ ਕੇ ਤੁਹਾਡਾ ਕੀ ਰਵੱਈਆ ਇਸ ਟਾਈਮ?
ਦੇਖੋ, ਭਾਈ ਮਨਦੀਪ ਸਿੰਘ ਜੋ ਪੰਥ ਦੇ ਸਾਂਝੇ ਉਮੀਦਵਾਰ ਨੇ ਤੇ ਵੱਡਾ ਸਹਿਯੋਗ ਮਿਲ ਰਿਹਾ ਉੱਥੇ ਲੋਕਾਂ ਵੱਲੋਂ, ਤੇ ਸਾਨੂੰ ਉਮੀਦ ਆ ਕਿ ਉਹ ਬਹੁਤ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨਗੇ। ਤੇ ਮੈਂ ਸਮੁੱਚੇ ਹੀ ਜਿਹੜੇ ਤਰਨਤਾਰਨ ਇਲਾਕੇ ਦੇ ਜਿੰਨੇ ਵੀ ਵੋਟਰ ਨੇ, ਖਾਸ ਤੌਰ ਤੇ ਜਿਹੜੇ ਬਾਹਰ ਵੀ ਬੈਠੇ ਨੇ, ਚਾਹੇ ਹੋਰ ਕਿਤੇ ਸਟੇਟ ਦੇ ਵਿੱਚ ਬੈਠੇ ਨੇ, ਚਾਹੇ ਵਿਦੇਸ਼ ਦੇ ਵਿੱਚ ਬੈਠੇ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਤੁਹਾਡੇ ਜੋ ਵੀ ਕਿਸੇ ਰਿਸ਼ਤੇਦਾਰੀ ਆ ਉੱਥੇ ਜਾਂ ਕੋਈ ਦੋਸਤ ਮਿੱਤਰ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਕਰਨ, ਕਿਉਂਕਿ ਇਹ ਜਿਹੜੀ ਬੜਾ ਜ਼ਰੂਰੀ ਆ ਇਸ ਉਮੀਦਵਾਰ ਨੂੰ ਜਿਤਾਉਣਾ ਭਾਈ ਮਨਦੀਪ ਸਿੰਘ ਨੂੰ, ਕਿਉਂਕਿ ਪੰਥ ਦਾ ਸਾਂਝਾ ਉਮੀਦਵਾਰ। ਆਉਣ ਵਾਲੇ ਸਮੇਂ ਦੇ ਵਿੱਚ ਜੇ ਇੱਕ ਪੰਥ ਦਾ ਸਾਂਝਾ ਮੰਚ ਬਣਾਉਣਾ, ਇੱਕ ਪਲੇਟਫਾਰਮ ਜਿਹੜਾ ਬਣਨਾ, ਤਾਂ ਇਸ ਜਿੱਤ ਨੇ ਆਉਣ ਵਾਲੇ ਸਮੇਂ ਦਾ ਜਿਹੜਾ ਇੱਕ ਸਾਂਝੇ ਮੰਚ ਦੀ ਜਿਹੜੀ ਨੀਂਹ ਧਰਨੀ ਆ। ਸੋ ਗੁਰੂ ਸਾਹਿਬ ਬਾਕੀ ਮਿਹਰ ਕਰਨਗੇ ਤੇ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਮਿਲ ਰਿਹਾ। ਸਾਨੂੰ ਉਮੀਦ ਆ ਕਿ ਭਾਈ ਮਨਦੀਪ ਸਿੰਘ ਵੱਡੀ ਲੀਡ ਨਾਲ ਜਿੱਤਣਗੇ।
ਇਯਾਲੀ ਸਾਹਿਬ, ਜਿਵੇਂ ਪਹਿਲਾਂ ਜਿਹੜਾ ਕਾਫੀ ਵੱਡਾ ਇੱਕ ਤਰ੍ਹਾਂ ਦਾ ਕਹਿ ਸਕਦੇ ਵੀ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਇਕੱਠਾ ਸੀ, ਉਸ ਤੋਂ ਪੁਨਰ ਸੁਰਜੀਤੀ ਤੁਸੀਂ ਲੈ ਕੇ ਆਏ ਵੀ ਲੋਕਾਂ ਨੂੰ ਆਸ ਹੈਗੀ ਆ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਫੇਰ 1920 ਵਾਲਾ ਖੜਾ ਹੋਊਗਾ। ਉਹਦੇ ਨਾਲ ਨਾਲ ਧਰਮ ਤੇ ਰਾਜਨੀਤੀ ਦੋਨੇ ਇਕੱਠੀਆਂ ਚੱਲਦੀਆਂ ਹੈਗੀਆਂ। ਜਦੋਂ ਰਾਜਨੀਤੀ ਵਿੱਚ ਆ ਜਾਂਦੇ ਤਾਂ ਉਦੋਂ ਧਾਰਮਿਕ ਦੀਆਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਪਿੱਛੇ ਹੋ ਜਾਂਦੀਆਂ ਤੇ ਬਹੁਤ ਚੀਜ਼ਾਂ ਨੂੰ ਕਰਕੇ ਲੋਕ ਪਰੇਸ਼ਾਨ ਵੀ ਹੁੰਦੇ ਆ ਵੀ ਸਾਡਾ ਜਿਹੜਾ ਧਰਮ ਨੂੰ ਨਾਲ ਲੈ ਕੇ ਚੱਲ ਤਾਂ ਪਏ ਹੈਗੇ ਆ, ਪਰ ਉਹਦੇ ਸਿਧਾਂਤਾਂ ਤੇ ਨਹੀਂ ਚੱਲਿਆ ਜਾ ਰਿਹਾ। ਤੁਹਾਡਾ ਸਾਰਿਆਂ ਦਾ ਇਸ ਵਿਸ਼ੇ ਤੇ ਕੀ ਰਵੱਈਆ ਜੀ?
ਇਹ ਦੇਖੋ, ਸਾਡੀ ਤਾਂ ਸੋਚ ਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ, ਇਹ ਜਿਹੜੀ ਪੰਥ ਦੀ ਨੁਮਾਇੰਦਾ ਜਥੇਬੰਦੀ ਆ, ਧਾਰਮਿਕ ਖੇਤਰ ਦੇ ਵਿੱਚ ਵੀ ਇਹ ਸੇਵਾਵਾਂ ਨਿਭਾ ਰਹੀ ਆ ਤੇ ਰਾਜਨੀਤਿਕ ਖੇਤਰ ਦੇ ਵਿੱਚ ਨਿਭਾ ਰਹੀ ਆ। ਇਸ ਲਈ ਵੱਡੀਆਂ ਜ਼ਿੰਮੇਵਾਰੀਆਂ ਨੇ। ਸੋ ਸਾਡਾ ਇਸ ਪਾਰਟੀ ਦਾ ਬੜਾ ਗੌਰਵਮਈ ਇਤਿਹਾਸ ਆ, ਕੁਰਬਾਨੀਆਂ ਵਾਲਾ ਇਤਿਹਾਸ ਆ। ਅੱਜ ਜਿਹੜੀ ਸਿੱਖ ਕੌਮ ਨਾਰਾਜ਼ ਆ ਪਾਰਟੀ ਤੋਂ, ਸੋ ਅੱਜ ਲੋੜ ਆ ਸਾਰਿਆਂ ਨੂੰ ਜੋੜਨ ਦੀ। ਸੋ ਇਸ ਲਈ ਪਿਛਲੇ ਸਮੇਂ ਦੇ ਵਿੱਚ ਜੋ ਵੀ ਘਟਨਾਵਾਂ ਵਾਪਰੀਆਂ ਨੇ, ਕੁਝ ਗਲਤੀਆਂ ਹੋਈਆਂ ਨੇ, ਸੋ ਉਹਨਾਂ ਤੋਂ ਸਬਕ ਲੈਣ ਦੀ ਲੋੜ ਸੀਗੀ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਐਸਜੀਪੀਸੀ ਚੋਣ ਆਉਂਦੀ ਆ, ਤਾਂ ਉਸ ਤੋਂ ਬਾਅਦ ਹੀ ਜਿਹੜਾ ਨਵੇਂ ਸਿਰੇ ਤੋਂ ਨਵੇਂ ਜਿਹੜੇ ਚਿਹਰੇ ਆਉਣਗੇ, ਜਿਹੜੇ ਪੰਥ ਪ੍ਰਵਾਨਿਤ ਹੋਣਗੇ ਅਤੇ ਪੰਥ ਨੂੰ ਸਮਰਪਿਤ ਹੋਣਗੇ। ਸੋ ਇੱਕ ਵੱਡੀ ਲੋੜ ਹੈਗੀ ਹੈ ਇਹਦੀ, ਕਿਉਂਕਿ 15 ਸਾਲ ਹੋ ਗਏ ਜਿਹੜੀ ਇਲੈਕਸ਼ਨ ਨਹੀਂ ਹੋਈ ਤੇ ਅੱਜ ਲੋੜ ਆ ਜਿਹੜੀ ਸੈਂਟਰ ਤੋਂ ਵੀ ਅਸੀਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜੀਆਂ ਐਸਜੀਪੀਸੀ ਚੋਣਾਂ ਕਰਵਾਈਆਂ ਜਾਣ, ਤਾਂ ਜੋ ਨਵੀਂ ਲੀਡਰਸ਼ਿਪ ਜਿਹੜੀ ਅੱਗੇ ਆਵੇ ਤੇ ਸਹੀ ਢੰਗ ਦੇ ਨਾਲ ਧਾਰਮਿਕ ਖੇਤਰ ਦੇ ਵਿੱਚ ਉਹ ਪੰਥ ਦੀ ਅਗਵਾਈ ਕਰੇ।
ਜਿਵੇਂ ਤੁਸੀਂ ਮੇਰਾ ਸਵਾਲ ਪਹਿਲਾਂ ਹੀ ਜਵਾਬ ਦਿੱਤਾ, ਕਹਿੰਦੇ ਮੈਂ ਵੀ ਇਹੀ ਸਵਾਲ ਸੀ, ਐਸਜੀਪੀਸੀ ਨੂੰ ਲੈ ਕੇ ਚੋਣਾਂ ਨਹੀਂ ਹੋ ਰਹੀਆਂ, ਪਰ ਲੰਬੇ ਸਮੇਂ ਤੋਂ ਚੋਣਾਂ ਨਾ ਹੋਣ ਕਰਕੇ ਬਹੁਤ ਚੀਜ਼ਾਂ ਇਹੋ ਜਿਹੀਆਂ ਸ਼੍ਰੋਮਣੀ ਕਮੇਟੀ ਜਿਹੜੀਆਂ ਸੁਧਾਰ ਕਰਨ ਦੀ ਜ਼ਰੂਰਤ ਹੈਗੀ ਆ। ਕਿ ਕਿਹੜੇ ਇਹੋ ਜਿਹੇ ਮਸਲੇ ਜੇ ਤੁਹਾਨੂੰ ਪਾਵਰ ਮਿਲਦੀ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਕੀ ਤੁਸੀਂ ਸੁਧਾਰ ਕਰੋਗੇ?
ਇਹ ਦੇਖੋ, ਸਾਡਾ ਤਾਂ ਉਹ ਖੇਤਰ ਹੀ ਹੈ ਨਹੀਂਗਾ, ਮੇਰਾ ਤਾਂ ਰਾਜਨੀਤਿਕ ਖੇਤਰ ਆ। ਜਿਹੜੇ ਵੀ ਧਰਮ ਦੇ ਖੇਤਰ ਦੇ ਵਿੱਚ ਇਹ ਤਾਂ ਲੋਕਾਂ ਦੀ ਜ਼ਿੰਮੇਵਾਰੀ ਆ ਵੱਡੀ ਕਿ ਜਿਨ੍ਹਾਂ ਨੇ ਚੋਣ ਕਰਨੀ ਆ ਵੀ ਉਹ ਉਸ ਸਮੇਂ ਜਦੋਂ ਚੋਣਾਂ ਆਉਂਦੀਆਂ ਨੇ ਤਾਂ ਬੜਾ ਸੋਚ ਸਮਝ ਕੇ ਉਮੀਦਵਾਰ ਜਿਹੜੇ ਚੁਣੇ ਜਾਣ, ਜਿਹੜੇ ਸਹੀ ਢੰਗ ਦੇ ਨਾਲ ਪੰਥ ਦੀਆਂ ਭਾਵਨਾਵਾਂ ਦੇ ਅਨੁਸਾਰ, ਲੋਕਾਂ ਦੀ ਸੋਚ ਦੇ ਅਨੁਸਾਰ ਉਹ ਆਪਣਾ ਉਸ ਖੇਤਰ ਦੇ ਵਿੱਚ ਸੇਵਾਵਾਂ ਨਿਭਾਉਣ।
ਠੀਕ ਹੈ ਜੀ। ਸਰ, ਜਿਵੇਂ ਤੁਸੀਂ ਹੁਣ ਪੁਨਰ ਸੁਰਜੀਤੀ ਦਾ ਨਾਮ ਤੇ ਆਪਾਂ ਸ਼੍ਰੋਮਣੀ ਅਕਾਲੀ ਦਲ ਨਵਾਂ ਬਣ ਗਿਆ ਇੱਕ ਤਰ੍ਹਾਂ ਦਾ ਕਹਿ ਸਕਦੇ ਤੁਸੀਂ। ਸ਼੍ਰੋਮਣੀ ਅਕਾਲੀ ਦਲ ਤੋਂ ਦੂਜੇ ਪਾਸੇ ਜੇ ਅਗਰ ਅਸੀਂ ਗੱਲ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਜਾ ਕੇ ਬਾਦਲ ਦਾ ਨਾਮ ਜੁੜ ਜਾਂਦਾ ਹੈਗਾ ਵੀ ਜਿੰਨੇ ਹੋਰ ਬਹੁਤ ਧੜੇ ਹੈਗੇ ਆ ਜਿਹੜੇ ਕਾਫੀ ਲੰਬੇ ਸਮੇਂ ਤੋਂ ਵੱਖਰੇ ਵੱਖਰੇ ਚੱਲਦੇ ਪਏ ਸੀਗੇ, ਪਰ ਤਰਨਤਾਰਨ ਚੋਣ ਦੇ ਵਿੱਚ ਇਹ ਲੱਗਿਆ ਵੀ ਕਿਤੇ ਨਾ ਕਿਤੇ ਜਾਏਗਾ ਇਕੱਠੇ ਹੋਏ ਆ, ਭਾਵੇਂ ਉਹ ਸਿਮਰਨਜੀਤ ਸਿੰਘ ਮਾਨ ਦਾ ਧੜਾ ਹੋਵੇ ਜਾਂ ਕੋਈ ਹੋਰ ਜਥੇਬੰਦੀਆਂ ਹੋਣ। ਆਉਣ ਵਾਲੇ ਸਮੇਂ ਤੁਹਾਡੇ ਕੀ ਏਜੰਡੇ ਹੈਗੇ ਆ ਵੀ ਇਹਨਾਂ ਨੂੰ ਸਾਰਿਆਂ ਨੂੰ ਇੱਕ ਜਗ੍ਹਾ ਤੇ ਰੱਖਣ ਵਾਸਤੇ ਕੋਈ ਵੱਖਰੀ ਸੋਚ ਹੈ?
ਜਿਹੜੀ ਸਾਡੀ ਤਾਂ ਡਿਊਟੀ ਪੰਜ ਮੈਂਬਰੀ ਕਮੇਟੀ ਬਣੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਪਹਿਲਾਂ ਸੱਤ ਮੈਂਬਰੀ ਬਣੀ ਸੀ, ਉਹਦੇ ਚੋਂ ਦੋ ਅਸਤੀਫਾ ਦੇ ਗਏ। ਜਿਹੜੀ ਪੰਜਾਂ ਦੀ ਡਿਊਟੀ ਸੀ ਕਿ ਭਰਤੀ ਕਰਨੀ ਆ, ਭਰਤੀ ਤਾਂ ਸਾਰਿਆਂ ਦੀ ਇਕੱਠਿਆਂ ਦੀ ਕਰਨੀ ਸੀ, ਲੇਕਿਨ ਉਹਦੇ ਚੋਂ ਇੱਕ ਧੜਾ ਨਹੀਂ ਉਹਦੇ ਵਿੱਚ ਸਹਿਮਤ ਹੋਇਆ। ਚਲੋ ਜੋ ਵੀ ਅਸੀਂ ਆਪਣੀ ਉਹਨੂੰ ਸੇਵਾ ਨੂੰ ਸਿਰੇ ਲਾਇਆ ਤੇ ਉਹਦੇ ਵਿੱਚ ਜਿਹੜਾ ਅਗਲਾ ਸਾਡੀ ਜ਼ਿੰਮੇਵਾਰੀ ਆ ਪੰਥਕ ਏਕਤਾ ਦੀ, ਤੇ ਕੋਸ਼ਿਸ਼ ਕਰਾਂਗੇ ਕਿ ਜਿੰਨੇ ਵੀ ਜਿਹੜੀਆਂ ਪੰਥਕ ਧਿਰਾਂ ਹੈਗੀਆਂ ਨਾ, ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਅਸੀਂ ਇਕੱਠੇ ਕਰ ਸਕੀਏ। ਉਹਦੇ ਲਈ ਆਪਣੇ ਜਿਹੜੇ ਹਿੱਤ ਨੇ, ਉਹਦੇ ਲਈ ਸਾਡੀ ਜਿਹੜੀ ਕਮੇਟੀ ਪਹਿਲਾਂ ਵੀ ਸੀ ਜਿਹੜੀ ਪੰਜ ਮੈਂਬਰੀ, ਉਹਦਾ ਆਪਦਾ ਕੋਈ ਸਵਾਰਥ ਨਹੀਂ ਸੀਗਾ। ਤੇ ਬੜਾ ਵਿਰੋਧੀ ਉਸ ਸਮੇਂ ਵੀ ਗੱਲਾਂ ਕਰਦੇ ਰਹੇ ਵੀ ਇਹ ਪਤਾ ਨਹੀਂ ਇਹ ਪ੍ਰਧਾਨ ਬਣਨਾ ਚਾਹੁੰਦੇ ਆ, ਫਲਾਨਾ ਬਣਨਾ ਚਾਹੁੰਦੇ ਆ। ਸੋ ਗੱਲ ਕਲੀਅਰ ਹੋ ਗਈ ਸੀ ਉਸ ਤੋਂ ਬਾਅਦ ਹੀ ਜਦੋਂ ਪ੍ਰਧਾਨ ਪੰਜਾਂ ਚੋਂ ਕੋਈ ਨਹੀਂ ਬਣਿਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਆਪਣਾ ਨਿੱਜੀ ਕੋਈ ਸਵਾਰਥ ਜਾਂ ਏਜੰਡਾ ਨਹੀਂ, ਸਾਡਾ ਏਜੰਡਾ ਪੰਥਕ ਏਕਤਾ। ਸੋ ਉਹਦੇ ਲਈ ਅਸੀਂ ਜਿੰਨੀ ਵੀ ਉਹ ਕੋਸ਼ਿਸ਼ ਕਰਾਂਗੇ ਵੀ ਅਸੀਂ ਸਾਰੀ ਪੰਥਕ ਧਿਰਾਂ ਨੂੰ ਇੱਕ ਪਲੇਟਫਾਰਮ ਤੇ ਇਕੱਠਿਆਂ ਕਰ ਸਕੀਏ। ਬਾਕੀ ਆ ਜਿਹੜੀ ਇਲੈਕਸ਼ਨ ਹੈਗੀ ਆ, ਇਹਦੇ ਵਿੱਚ ਵੀ ਗੁਰੂ ਸਾਹਿਬ ਮਿਹਰ ਕਰਨ, ਭਾਈ ਮਨਦੀਪ ਸਿੰਘ ਦਾ ਜਿੱਤਣਾ ਬੜਾ ਜ਼ਰੂਰੀ ਆ ਤੇ ਉਸ ਤੋਂ ਬਾਅਦ ਵੀ ਆਉਣ ਵਾਲੇ ਸਮੇਂ 'ਚ ਪੰਥਕ ਏਕਤਾ ਦਾ ਜਿਹੜਾ ਰਾਹ ਪੱਧਰਾ ਹੋਊਗਾ।
2027 ਨੂੰ ਲੈ ਕੇ ਵੱਖਰਾ, ਜਿਵੇਂ ਤੁਸੀਂ ਪੰਜ ਮੈਂਬਰੀ ਕਮੇਟੀ ਦੀ ਗੱਲ ਕੀਤੀ ਹੈ, ਕੋਈ ਵੱਖਰਾ ਏਜੰਡੇ ਲੈ ਕੇ ਆ ਰਹੇ ਆ ਜਿਹੜਾ ਵੀ ਮਤਲਬ ਸਾਰੇ ਸਿੱਖ ਪੰਥ ਇਕੱਠਾ ਹੋਵੇ ਤੇ ਜਿਹੜੀ ਸਿੱਖ ਖੇਤਰੀ ਪਾਰਟੀ ਦੁਬਾਰਾ ਸੁਰਜੀਤ ਹੋ ਜਾਵੇ?
ਇਹ ਤਾਂ ਪੂਰੀ ਕੋਸ਼ਿਸ਼ ਕਰ ਹੀ ਰਹੇ ਹਾਂ, ਪਹਿਲਾਂ ਇਕੱਠੇ ਹੋਣ, ਉਸ ਤੋਂ ਬਾਅਦ ਏਜੰਡੇ ਵੀ ਆ ਜਾਣਗੇ ਸਾਰੇ। ਏਜੰਡਾ ਤਾਂ ਇੱਕ ਪੰਥਕ ਏਕਤਾ ਤੇ ਇੱਕ ਪਲੇਟਫਾਰਮ ਬਣਾਉਣਾ ਹੀ ਹੈ ਨਾ, ਕੋਈ ਨਿੱਜੀ ਆਪਣਾ ਤਾਂ ਹੈ ਨਹੀਂ। ਪੰਥ ਦੀ ਸੇਵਾ, ਪੰਜਾਬ ਦੇ ਮਸਲੇ ਨੇ ਜਿਹੜੇ, ਉਹਨਾਂ ਦੀ ਲੜਾਈ ਲੜਨੀ ਹੈ ਜਿਹੜੀ ਲੰਬੇ ਸਮੇਂ ਤੋਂ ਹੱਲ ਨਹੀਂ ਹੋ ਸਕੇ, ਕਿਉਂਕਿ ਕੇਂਦਰ ਦੀਆਂ ਜਿੰਨੀਆਂ ਵੀ ਸਰਕਾਰਾਂ ਰਹੀਆਂ ਸਾਡੇ ਨਾਲ ਵਿਤਕਰਾ ਕਰਦੀਆਂ ਰਹੀਆਂ, ਚਾਹੇ ਉਹ ਕਾਂਗਰਸ ਦੀ ਸਰਕਾਰ ਰਹੀ ਆ, ਚਾਹੇ ਭਾਜਪਾ ਦੀ ਰਹੀ ਆ, ਤੇ ਅੱਜ ਤੱਕ ਜਿਹੜੇ ਪੰਜਾਬ ਦੇ ਮਸਲੇ ਹੱਲ ਨਹੀਂ ਹੋ ਸਕੇ। ਆ ਹੁਣ ਯੂਨੀਵਰਸਿਟੀ ਦਾ ਜਿਹੜਾ ਨਵਾਂ ਮਸਲਾ ਖੜ੍ਹਾ ਕੀਤਾ ਗਿਆ। ਸੋ ਇਸ ਤਰ੍ਹਾਂ ਦੀ ਬੜੀਆਂ ਜ਼ਿਆਦਤੀਆਂ, ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਬਣਿਆ, ਉਹ ਵੀ ਜਿਹੜਾ ਪਹਿਲੀ ਗੱਲ ਤਾਂ ਬੋਰਡ ਹੀ ਗਲਤ ਬਣਾਇਆ ਗਿਆ। ਉਹ ਜਿਹੜੀਆਂ ਜਦੋਂ ਸਾਡਾ ਪੰਜਾਬ ਪੁਨਰਗਠਨ ਐਕਟ ਬਣਿਆ 1966 ਦੇ ਵਿੱਚ, ਉਦੋਂ ਜਿਹੜੀਆਂ 78, 79, 80 ਧਾਰਾ ਲਾਈਆਂ ਗਈਆਂ, ਉਹ ਸਾਰੀਆਂ ਗੈਰ ਸੰਵਿਧਾਨਕ ਸੀਗੀਆਂ। ਉਹ ਲੰਬੀ ਲੜਾਈ ਹੈ ਜਿਹਦੇ ਕਰਕੇ ਜੋ ਵੀ ਸੰਤਾਪ ਹੰਢਾਇਆ ਪੰਜਾਬ ਨੇ ਪਿਛਲੇ ਸਮੇਂ ਦੇ ਵਿੱਚ, ਉਹ ਸਾਰਾ ਪੰਜਾਬ ਦੇ ਜਿਹੜਾ ਪਾਣੀਆਂ ਦਾ ਮਸਲਾ ਸੀ ਮੇਨ, SYL ਜਿਹੜੀ ਧੱਕੇ ਨਾਲ ਕੱਢੀ ਗਈ, ਜਿਹਦੇ ਤੇ ਹਰਿਆਣੇ ਦਾ ਕੋਈ ਹੱਕ ਹੀ ਨਹੀਂ ਸੀਗਾ, ਕਿਉਂਕਿ ਪੰਜਾਬ ਦੇ ਪਾਣੀ ਤੇ ਪੰਜਾਬ ਦਾ ਹੱਕ ਆ। ਹੁਣ ਯਮੁਨਾ ਹਰਿਆਣੇ ਚੋਂ ਲੰਘਦੀ, ਅਸੀਂ ਕਦੋਂ ਉਹਦਾ ਹੱਕ ਮੰਗ ਰਹੇ ਵੀ ਸਾਨੂੰ ਯਮੁਨਾ 'ਚ ਪਾਣੀ ਦਿਓ। ਸੋ ਇਸ ਲਈ ਇਹ ਕੋਈ ਹੱਕ ਨਹੀਂ ਸੀਗਾ ਜਿਹੜਾ ਸਤਲੁਜ ਤੇ ਪਾਣੀ ਦੇ ਉੱਤੇ ਆਪਣਾ ਇਹਦਾ ਹਰਿਆਣੇ ਦਾ। ਉਹ ਸ਼ਰੇਆਮ ਉਸ ਸਮੇਂ ਜਿਹਦੀ ਪ੍ਰਧਾਨ ਮੰਤਰੀ ਸੀ ਇੰਦਰਾ ਗਾਂਧੀ ਵੇਲੇ, ਉਸ ਸਮੇਂ ਦੀ ਧੱਕੇਸ਼ਾਹੀਆਂ ਜਿਹੜੀਆਂ ਹੋਈਆਂ, ਫਿਰ SYL ਧੱਕੇ ਨਾਲ ਕੱਢਣ ਦੀ ਕੋਸ਼ਿਸ਼ ਕੀਤੀ ਗਈ। ਸੋ ਇਹ ਚੀਜ਼ਾਂ ਦਾ ਅਸੀਂ ਜਿਹੜਾ ਸੰਤਾਪ ਹੰਢਾਇਆ, ਜਿਹੜਾ ਪਿਛਲੇ ਸਮੇਂ 'ਚ ਜੋ ਵੀ ਘਟਨਾਵਾਂ 1984 ਦੇ ਵਿੱਚ ਵਾਪਰੀਆਂ, ਇਹ ਕਿਤੇ ਨਾ ਕਿਤੇ ਲੈ ਕੇ ਸਾਰਾ ਇਹਦੇ ਨਾਲ ਜੁੜਦੀਆਂ ਨੇ ਜਿਹੜੀਆਂ ਕਿ ਇਹਦੇ ਲਈ ਸਿੱਧੇ ਤੌਰ ਤੇ ਕਾਂਗਰਸ ਜ਼ਿੰਮੇਵਾਰ ਆ। ਸੋ ਕਹਿਣ ਤੋਂ ਭਾਵ ਫਿਰ ਉਸ ਤੋਂ ਬਾਅਦ ਭਾਜਪਾ ਆ ਗਈ, ਚੰਡੀਗੜ੍ਹ ਦਾ ਮਸਲਾ ਲਾ ਲਓ, ਇਹ ਹੱਲ ਨਹੀਂ ਹੋ ਸਕਿਆ। ਹੁਣ ਇਹ ਯੂਨੀਵਰਸਿਟੀ ਤੇ ਇਹ ਦੁਆਲੇ ਹੋਏ ਹੋਏ ਨੇ ਵੀ ਇਹਦੀ ਵੀ ਹੋਂਦ ਨੂੰ ਖਤਮ ਕੀਤਾ ਜਾਵੇ। ਸਾਡਾ ਜਿਹੜਾ ਲੋਕਤੰਤਰੀ ਢੰਗ ਦੇ ਨਾਲ ਜਿਹੜੀ ਚੋਣ ਹੁੰਦੀ ਸੀ ਮੈਂਬਰਾਂ ਦੀ, 91 ਮੈਂਬਰਾਂ ਦੀ ਸੈਨੇਟ ਸੀਗੀ, ਜਿਹਦੇ ਵਿੱਚ ਉਹ ਸਿੰਡੀਕੇਟ ਮੈਂਬਰ ਚੁਣੇ ਜਾਂਦੇ ਸੀਗੇ, ਤੇ ਉਹ ਹੁਣ ਦਬਾਅ ਬਣਿਆ ਵੀ ਹਜੇ ਵੀ ਉਹ ਵਾਪਸ ਇਹਨਾਂ ਨੇ ਰੱਦ ਕਰਤਾ ਨੋਟੀਫਿਕੇਸ਼ਨ ਜਾਂ ਨਹੀਂ, ਤਾਂ ਉਹਦੇ ਲਈ ਵੀ ਇੱਕ ਲੜਾਈ ਲੜਨੀ ਪੈਣੀ ਹੈ। ਸੋ ਇਸ ਤਰ੍ਹਾਂ ਦੇ
BBMB ਵਾਲਾ ਵੀ ਮਸਲਾ ਇੱਕ ਹੈਗਾ, ਉਹ ਵੀ ਹਜੇ ਵਿੱਚ ਪੂਰਾ।
ਪਹਿਲੀ ਗੱਲ ਤਾਂ BBMB ਜਿਹੜਾ ਬੋਰਡ ਹੀ ਗਲਤ ਬਣਿਆ। ਉਹ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ 78 ਧਾਰਾ ਚੈਲੰਜ ਕੀਤੀ ਸੀਗੀ ਕਿਸੇ ਸਮੇਂ ਅਕਾਲੀ ਦਲ ਨੇ, ਉਹ ਤੋਂ ਬਾਅਦ ਕਾਂਗਰਸ ਨੇ ਵਾਪਸ ਲੈ ਲਈ। ਉਹ ਤੋਂ ਬਾਅਦ 79, 80 ਧਾਰਾ ਚੈਲੰਜ ਕਰਨੀ ਬਣਦੀ ਹੈ ਸਰਕਾਰ ਨੂੰ ਕਿ ਸੁਪਰੀਮ ਕੋਰਟ 'ਚ ਜੇ ਜਾਈਏ ਅਸੀਂ ਤਾਂ ਇਹਦੀ ਹੋਂਦ ਹੀ ਖਤਮ ਹੋ ਸਕਦੀ ਆ। ਸੋ ਲੇਕਿਨ ਇਹਦੇ ਵਿੱਚ ਸਾਡੀ ਮੈਂਬਰਸ਼ਿਪ ਜਿਹੜੀ ਘਟਾਈ ਗਈ ਹੈ, ਕਿਉਂਕਿ ਰਾਜਸਥਾਨ ਦਾ ਤੇ ਹਰਿਆਣੇ ਦਾ ਸਾਡੇ ਪਾਣੀ ਨਾਲ ਕੋਈ ਸੰਬੰਧ ਨਹੀਂ। ਬੇਸ਼ੱਕ ਰਾਜਸਥਾਨ ਨੂੰ ਪਹਿਲਾਂ ਪਾਣੀ ਜਿਹੜਾ ਦਿੱਤਾ ਗਿਆ ਅੰਗਰੇਜ਼ਾਂ ਸਮੇਂ ਤੇ, ਉਹਦੀ ਪਹਿਲਾਂ ਰਾਇਲਟੀ ਮਿਲਦੀ ਰਹੀ, ਉਹ ਵੀ ਹੁਣ ਬਾਅਦ 'ਚ ਖਤਮ ਕਰ ਦਿੱਤੀ ਗਈ ਇਹਨਾਂ ਨੇ। ਸੋ ਕਰੋੜਾਂ ਅਰਬਾਂ ਰੁਪਈਆ ਰਾਜਸਥਾਨ ਵੱਲ ਡਿਊ ਆ ਸਾਡਾ। ਸੋ ਇਸ ਤਰ੍ਹਾਂ ਦੀਆਂ ਜ਼ਿਆਦਤੀਆਂ ਪੰਜਾਬ ਨਾਲ ਹੁੰਦੀਆਂ ਆਈਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋੜ ਆ ਜੇ ਇੱਕ ਪੰਥਕ ਪਲੇਟਫਾਰਮ ਬਣੂਗਾ, ਇਹ ਤਾਂ ਹੀ ਮਸਲੇ ਹੱਲ ਹੋ ਸਕਦੇ, ਤਾਂ ਹੀ ਅਸੀਂ ਇਕੱਠੇ ਹੋ ਕੇ ਲੜਾਈ ਲੜ ਸਕਦੇ ਹਾਂ।
ਅਜੇ ਸਾਹਿਬ, ਜਿਵੇਂ ਵੱਡਾ ਮਸਲਾ ਇਹੀ ਆ ਵੀ ਬੰਦੀ ਸਿੱਖਾਂ ਨੂੰ ਰਿਹਾ ਕੀਤਾ ਜਾਵੇ। ਪਹਿਲਾਂ ਵਾਲੇ ਬੰਦੀ ਸਿੱਖ ਅਜੇ ਰਿਹਾ ਨਹੀਂ ਹੋਏ ਕਿ ਨਵੇਂ ਬੰਦੀ ਸਿੱਖ ਬਣਾ ਦਿੱਤੇ ਗਏ। ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀਏ ਜਾਂ ਉਹਨਾਂ ਦੇ ਸਾਥੀ ਸੀਗੇ, ਇਹਨਾਂ ਲਈ ਤੁਸੀਂ ਕੋਈ ਵੱਖਰਾ ਕੋਈ BJP ਨਾਲ ਕੋਈ ਗੱਲਬਾਤ ਕਰ ਰਹੇ ਹੋ? ਕਿਉਂਕਿ BJP ਦੀ ਵੱਸ ਹੈਗਾ ਤੇ ਪੰਜਾਬ ਸਰਕਾਰ ਦੇ ਵੱਸ ਵੀ ਹੈਗਾ ਵੀ ਜਿਹੜੇ ਉਹਨਾਂ ਨੂੰ ਅੰਦਰ ਹੁਣ ਤੱਕ ਕੀਤਾ ਹੈ ਤੇ ਬਾਹਰ ਨਹੀਂ ਆਉਣ ਦਿੱਤਾ। ਕੋਈ ਹੈ ਤੁਹਾਡਾ ਕੋਈ ਅਗਲਾ ਏਜੰਡਾ ਇਹਨਾਂ ਦੇ ਸੰਬੰਧ ਚ?
ਦੇਖੋ, ਇਹਦੇ ਬਾਰੇ ਤਾਂ ਹਜੇ ਚਲੋ ਸਾਡੇ ਜਿਹੜੇ ਪ੍ਰਧਾਨ ਬਣੇ ਨੇ ਉਹੀ ਦੱਸ ਸਕਦੇ ਨੇ, ਲੇਕਿਨ ਇਹ ਏਜੰਡਾ ਤਾਂ ਸਾਡਾ ਮੁੱਖ ਆ ਜਿਹੜਾ ਸਭ ਤੋਂ ਜਿਹੜੇ ਪੰਜਾਬ ਦੇ ਅਹਿਮ ਮੁੱਦੇ ਨੇ, ਪਹਿਲੇ ਤਾਂ ਮੁੱਦੇ ਸੀ ਜਿਹੜੇ ਸਾਡੇ, ਚਾਹੇ ਉਹ ਚੰਡੀਗੜ੍ਹ ਦਾ ਸੀ, ਚਾਹੇ ਉਹ ਪਾਣੀਆਂ ਦਾ ਸੀ, ਚਾਹੇ ਪੰਜਾਬੀ ਬੋਲਦੇ ਇਲਾਕਿਆਂ ਦਾ ਸੀ, ਇਹਨਾਂ ਮਸਲਿਆਂ ਨੂੰ ਲੈ ਕੇ ਲੜਾਈ ਸ਼ੁਰੂ ਹੋਈ ਨਾ। ਉਹਦੇ ਵਿੱਚ ਜਿਹੜੇ ਇਹ ਮਸਲੇ ਸੀ, ਇਹ ਇਕੱਲੇ ਸਿੱਖਾਂ ਦੇ ਨਹੀਂ ਸੀ, ਪੰਜਾਬ ਦੇ ਸੀ, ਪੰਜਾਬੀਆਂ ਦੇ ਸੀ, ਹਰ ਧਰਮ ਦੇ ਲੋਕਾਂ ਦੇ ਸੀਗੇ। ਲੇਕਿਨ ਲੜਾਈ ਉਹ ਸਿੱਖ ਕੌਮ ਨੇ ਲੜੀ, ਉਹਦੇ ਕਰਕੇ ਬੰਦੀ ਸਿੰਘ ਉਹ ਆਪਣੇ ਲਈ ਥੋੜ੍ਹੀ ਅੰਦਰ ਨੇ, ਪੰਜਾਬ ਦੇ ਹੱਕਾਂ ਲਈ ਅੰਦਰ ਨੇ। ਸੋ ਇਹ ਉਹ ਹੁਣ ਜਿਹੜਾ ਇਹ ਮਸਲਾ ਹੁਣ ਸਿੱਖ ਕੌਮ ਨਾਲ ਜੁੜਿਆ ਹੋਇਆ ਵੀ ਜਿਹੜੇ ਬੰਦੀ ਸਿੰਘ ਨੇ, ਜਿਨ੍ਹਾਂ ਦੀ ਸਜ਼ਾ ਪੂਰੀਆਂ ਹੋ ਗਈਆਂ, ਉਹਨਾਂ ਨੂੰ ਰਿਹਾ ਕਰਨਾ। ਸੋ ਇਹ ਵੀ ਸਾਡੇ ਨਾਲ ਧੱਕਾ ਹੋ ਰਿਹਾ ਸ਼ਰੇਆਮ। ਸੋ ਇਹ ਜੋ ਵੀ ਮਸਲੇ ਨੇ, ਇਹ ਜੇ ਪਲੇਟਫਾਰਮ ਬਣੂ ਤਾਂ ਹੀ ਤਕੜੇ ਹੋ ਕੇ ਲੜਾਈ ਲੜ ਸਕਦੇ ਆ ਨਾ। ਮਸਲਾ ਤਾਂ ਇਹ ਆ ਵੀ ਕੌਮ ਇਕੱਠੀ ਹੋਵੇ ਇੱਕ ਪਲੇਟਫਾਰਮ ਤੇ, ਤੇ ਫਿਰ ਜਿਹੜੇ ਮਸਲੇ ਆ ਸਾਰਿਆਂ ਦੀ ਲੜਾਈ ਲੜੀ ਜਾਵੇ, ਤਾਂ ਹੀ ਸਾਡਾ ਕੇਂਦਰ ਤੇ ਦਬਾਅ ਬਣੂਗਾ ਨਾ। ਸੋ ਇਹ ਬਾਕੀ ਇਹ ਸਭ ਤੋਂ ਵੱਧ ਨਿਰਭਰ ਕਰਦਾ ਤਰਨਤਾਰਨ ਦੀ ਚੋਣ ਤੇ।
ਅਲੀ ਸਾਹਿਬ, ਰਾਜਾ ਵੜਿੰਗ ਨੇ ਕਾਫੀ ਕੁਝ ਬੋਲਿਆ, ਦੋ ਬਿਆਨ ਉਹਦੇ ਵੱਡੇ ਆਏ ਤਰਨਤਾਰਨ ਦੇ ਵਿੱਚ, ਖਾਲਿਸਤਾਨ ਚਾਹੁੰਦੇ ਜਾਂ ਹਿੰਦੁਸਤਾਨ ਚਾਹੁੰਦੇ ਆ, ਤੇ ਦੂਸਰਾ ਜਿਹੜਾ ਬੂਟਾ ਸਿੰਘ ਦੇ ਸੰਬੰਧ ਵਿੱਚ ਉਹਨੇ ਬਿਆਨ ਦਿੱਤਾ, ਤੇ ਚਲੋ ਉਹ ਤਾਂ ਜਿਹੜਾ ਕੁਛ ਹੋਈ ਜਾਂਦਾ, ਤੁਸੀਂ ਕਿਵੇਂ ਦੇ ਲੱਗਾ?
ਚਲੋ, ਮੈਂ ਤਾਂ ਕਹਿੰਦਾ ਵੀ ਜਿਹੜੇ ਰਾਜਨੀਤਿਕ ਲੀਡਰ ਹੈਗੇ, ਉਹਨਾਂ ਨੂੰ ਸੋਚ ਸਮਝ ਕੇ ਬਿਆਨ ਦੇਣੇ ਚਾਹੀਦੇ ਨੇ। ਇਸ ਤਰ੍ਹਾਂ ਦੀਆਂ ਗੱਲਾਂ ਦੇ ਨਾਲ ਮਾਹੌਲ ਵੀ ਖਰਾਬ ਹੁੰਦਾ ਵਾ ਤੇ ਲੋਕਾਂ ਦੇ ਮਨਾਂ ਨੂੰ ਠੇਸ ਵੀ ਪਹੁੰਚਦੀ ਆ। ਸੋ ਸਾਡੀ ਤਾਂ ਕੋਸ਼ਿਸ਼ ਮੇਰੀ ਹਮੇਸ਼ਾ ਰਹਿੰਦੀ ਆ ਵੀ ਕਿਸੇ ਵੀ ਕੋਈ ਵੀ ਇੱਦਾਂ ਦੀ ਗੱਲ ਨਾ ਕਹੀ ਜਾਵੇ ਜਿਹੜੀ ਕਿਸੇ ਨੂੰ ਵੀ ਚੁੱਭਦੀ ਹੋਵੇ ਨਾ। ਲੜਾਈ ਮੁੱਦਿਆਂ ਦੀ ਆ, ਨਿੱਜੀ ਲੜਾਈ ਤਾਂ ਕਿਸੇ ਨਾਲ ਵੀ ਹੈ ਨਹੀਂ। ਸੋ ਮੁੱਦਿਆਂ ਦੀ ਆਪਾਂ ਗੱਲ ਕਰੀਏ ਤੇ ਮੁੱਦਿਆਂ ਤੇ ਲੜਾਈ ਲੜੀਏ, ਤੇ ਅਸੀਂ ਤਾਂ ਅੱਜ ਤੱਕ ਕੋਸ਼ਿਸ਼ ਕਰਦੇ ਹਾਂ ਵੀ ਕਿਸੇ ਤਰ੍ਹਾਂ ਦੀ ਨਿੱਜੀ ਟਿੱਪਣੀ ਕਿਸੇ ਤਰ੍ਹਾਂ ਦੀ ਕਦੇ ਨਾ ਹੋਵੇ, ਤੇ ਬਾਕੀ ਸਾਰੇ ਲੀਡਰਾਂ ਨੂੰ ਇਸ ਵੱਲ ਧਿਆਨ ਦੇਣ ਦੀ ਲੋੜ ਹੈਗੀ ਹੈ।
ਠੀਕ ਹੈ ਜੀ, ਬਹੁਤ ਧੰਨਵਾਦ। ਸਰਦਾਰ ਮਨਪ੍ਰੀਤ ਸਿੰਘ ਇਯਾਲੀ ਜਿਹੜੇ ਸੀਨੀਅਰ ਆਗੂ ਹੈਗੇ ਆ ਸ਼੍ਰੋਮਣੀ ਅਕਾਲੀ ਦਲ ਦਾ ਪੁਨਰ ਸੁਰਜੀਤੀ ਬਣਿਆ ਹੈਗਾ, ਤੇ ਇਹਨਾਂ ਨੇ ਬੜੀ ਖੁੱਲ੍ਹ ਕੇ ਗੱਲਬਾਤ ਕੀਤੀ ਹੈਗੀ ਆ, ਤੇ ਉਮੀਦ ਕਰਦੇ ਹਾਂ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡਾ ਪੇਜ ਫੋਲੋ ਕਰਾਂਗੇ। ਕੈਮਰਾਮੈਨ ਰਾਜ ਬਰਾੜ ਦੇ ਨਾਲ ਤਰਲੋਚਨ ਸਿੰਘ ਬਰਾੜ, ਰੋਡੇ ਪਿੰਡ ਤੋਂ।